ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਸੰਯੁਕਤ ਰਾਜ America ਨੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਦੇ ਵਿੱਚ ਇੱਕ ਅਹੰਕਾਰਪੂਰਨ ਤਬਦੀਲੀ ਕੀਤੀ ਹੈ। ਹੁਣ ਜਿਨ੍ਹਾਂ ਵਿਅਕਤੀਆਂ ਨੇ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇਣੀ ਹੈ, ਉਹਨਾਂ ਨੂੰ 2025 update civics test for naturalization ਦੇਣਾ ਲਾਜ਼ਮੀ ਹੋਵੇਗਾ। USCIS ਦੇ ਅਨੁਸਾਰ 20 ਅਕਤੂਬਰ 2025 ਤੋਂ ਬਾਅਦ ਫਾਰਮ N400 ਜਮ੍ਹਾਂ ਕਰਨ ਵਾਲੇ ਵਿਅਕਤੀਆਂ ਦੇ ਲਈ ਇਹ ਨਵਾਂ ਟੈਸਟ ਲਾਗੂ ਹੋ ਗਿਆ ਹੈ। ਜੋ ਵਿਅਕਤੀ ਇਸ ਤਰੀਕ ਤੋਂ ਪਹਿਲਾਂ ਅਰਜ਼ੀ ਦੇ ਚੁੱਕੇ ਨੇ, ਉਹ ਹਜੇ ਵੀ 2008 ਦੇ ਸਿਵਿਕਸ ਟੈਸਟ ਦੇ ਅਧੀਨ ਆਉਂਦੇ ਨੇ। ਇਹ ਨਵੀਆਂ ਲੋੜਾਂ ਦਾ ਉਦੇਸ਼ ਨਾਗਰਿਕਤਾ ਦੀ ਯੋਗਤਾ ਦੇ ਮਿਆਰ ਨੂੰ ਵਧਾਉਣਾ ਅਤੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਵਿੱਚ ਧੋਖਾਧੜੀ ਤੋਂ ਬਚਾਉਣਾ ਹੈ। ਸਿਵਿਕਸ ਟੈਸਟ ਦੀ ਤਿਆਰੀ ਕਰ ਰਹੇ ਪ੍ਰਵਾਸੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ 2025 ਦੇ ਨਾਗਰਿਕ ਸ਼ਾਸਤਰ ਟੈਸਟ ਪ੍ਰਸ਼ਨ ਸੂਚੀ ਦੀ ਪੂਰੀ ਸਮੀਖਿਆ ਕਰ ਲੈਣ। ਨੈਚੁਰਲਾਈਜੇਸ਼ਨ ਜੇਕਰ ਤੁਹਾਡਾ ਜਨਮ ਸੰਯੁਕਤ ਰਾਜ ਤੋਂ ਬਾਹਰ ਹੋਇਆ ਹੈ ਤਾਂ America ਨਾਗਰਿਕ ਬਣਨ ਦੀ ਪ੍ਰਕਿਰਿਆ ਹੈ। ਯੋਗ ਗ੍ਰੀਨ ਕਾਰਡ ਧਾਰਕ ਫਾਰਮ N400 ਵਰਤ ਕੇ ਅਰਜ਼ੀ ਦੇ ਸਕਦੇ ਨੇ। 2025 ਨੈਚੁਰਲਾਈਜੇਸ਼ਨ ਸਿਵਿਕਸ ਟੈਸਟ ਮੁੱਖ ਤੌਰ ਉੱਤੇ ਕੀਤਾ ਜਾਂਦਾ ਹੈ। USCIS ਅਧਿਕਾਰੀ 128 ਸਵਾਲਾਂ ਵਿੱਚੋਂ 20 ਪ੍ਰਸ਼ਨ ਪੁੱਛੇਗਾ। ਪਾਸ ਹੋਣ ਦੇ ਲਈ ਘੱਟੋ-ਘੱਟ 12 ਸਹੀ ਉੱਤਰ ਦੇਣਾ ਜ਼ਰੂਰੀ ਨੇ। ਜੇ 9 ਜਾਂ ਉਸ ਤੋਂ ਵੱਧ ਸਵਾਲ ਗਲਤ ਜਵਾਬ ਹੋ ਜਾਣ ਤਾਂ ਟੈਸਟ ਫੇਲ ਮੰਨਿਆ ਜਾਵੇਗਾ। 65 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਅਤੇ 20 ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ America ਵਿੱਚ ਕਾਨੂੰਨੀ ਸਥਾਈ ਨਿਵਾਸੀ ਹੋਣ ਵਾਲੇ ਵਿਅਕਤੀਆਂ ਦੇ ਲਈ USCIS ਵਿਸ਼ੇਸ਼ 10 ਪ੍ਰਸ਼ਨਾਂ ਵਾਲਾ ਟੈਸਟ ਲਾਗੂ ਕਰੇਗਾ। ਇਹ ਵਿਅਕਤੀ ਆਪਣੀ ਪਸੰਦ ਦੀ ਭਾਸ਼ਾ ਦੇ ਵਿੱਚ ਟੈਸਟ ਦੇ ਸਕਦੇ ਨੇ। ਨੈਚੁਰਲਾਈਜੇਸ਼ਨ ਇੰਟਰਵਿਊ ਦੇ ਦੌਰਾਨ ਸਿਵਿਕਸ ਟੈਸਟ ਵਿੱਚ ਤੁਹਾਨੂੰ ਆਪਣੇ ਇੰਟਰਵਿਊ ਅਧਿਕਾਰੀ ਦੇ ਨਾਮ ਨਾਲ ਸਵਾਲ ਦਾ ਜਵਾਬ ਦੇਣਾ ਪਵੇਗਾ। ਇਹ ਨਵਾਂ ਟੈਸਟ ਯਕੀਨੀ ਬਣਾਉਂਦਾ ਹੈ ਕਿ ਸਿਰਫ ਉਹੀ ਵਿਅਕਤੀ ਨਾਗਰਿਕਤਾ ਪ੍ਰਾਪਤ ਕਰੇ ਜੋ ਅਮਰੀਕੀ ਸਰਕਾਰ ਅਤੇ ਨਾਗਰਿਕਤਾ ਸ਼ਾਸਤਰ ਦੀ ਸਮਝ ਰੱਖਦਾ ਹੋਵੇ। ਇਸ ਤਬਦੀਲੀ ਦੇ ਨਾਲ ਨੈਚੁਰਲਾਈਜੇਸ਼ਨ ਪ੍ਰਕਿਰਿਆ ਹੋਰ ਸੁਚੱਜੀ ਅਤੇ ਸੁਰੱਖਿਅਤ ਬਣਾਈ ਜਾ ਰਹੀ ਹੈ। ਪ੍ਰਵਾਸੀਆਂ ਨੂੰ ਸਲਾਹ ਹੈ ਕਿ ਟੈਸਟ ਦੀ ਪੂਰੀ ਤਿਆਰੀ ਕਰਕੇ ਆਪਣੀ ਸਫਲਤਾ ਦੀ ਸੰਭਾਵਨਾ ਵਧਾਉਣ। ਸੰਯੁਕਤ ਰਾਜ America ਨੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਦੇ ਵਿੱਚ ਇੱਕ ਅਹੰਕਾਰਪੂਰਨ ਤਬਦੀਲੀ ਕੀਤੀ ਹੈ। ਹੁਣ ਜਿਨ੍ਹਾਂ ਵਿਅਕਤੀਆਂ ਨੇ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇਣੀ ਹੈ, ਉਹਨਾਂ ਨੂੰ 2025 update civics test for naturalization ਦੇਣਾ ਲਾਜ਼ਮੀ ਹੋਵੇਗਾ। USCIS ਦੇ ਅਨੁਸਾਰ 20 ਅਕਤੂਬਰ 2025 ਤੋਂ ਬਾਅਦ ਫਾਰਮ N400 ਜਮ੍ਹਾਂ ਕਰਨ ਵਾਲੇ ਵਿਅਕਤੀਆਂ ਦੇ ਲਈ ਇਹ ਨਵਾਂ ਟੈਸਟ ਲਾਗੂ ਹੋ ਗਿਆ ਹੈ। ਜੋ ਵਿਅਕਤੀ ਇਸ ਤਰੀਕ ਤੋਂ ਪਹਿਲਾਂ ਅਰਜ਼ੀ ਦੇ ਚੁੱਕੇ ਨੇ, ਉਹ ਹਜੇ ਵੀ 2008 ਦੇ ਸਿਵਿਕਸ ਟੈਸਟ ਦੇ ਅਧੀਨ ਆਉਂਦੇ ਨੇ।
ਇਹ ਨਵੀਆਂ ਲੋੜਾਂ ਦਾ ਉਦੇਸ਼ ਨਾਗਰਿਕਤਾ ਦੀ ਯੋਗਤਾ ਦੇ ਮਿਆਰ ਨੂੰ ਵਧਾਉਣਾ ਅਤੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਵਿੱਚ ਧੋਖਾਧੜੀ ਤੋਂ ਬਚਾਉਣਾ ਹੈ। ਸਿਵਿਕਸ ਟੈਸਟ ਦੀ ਤਿਆਰੀ ਕਰ ਰਹੇ ਪ੍ਰਵਾਸੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ 2025 ਦੇ ਨਾਗਰਿਕ ਸ਼ਾਸਤਰ ਟੈਸਟ ਪ੍ਰਸ਼ਨ ਸੂਚੀ ਦੀ ਪੂਰੀ ਸਮੀਖਿਆ ਕਰ ਲੈਣ। ਨੈਚੁਰਲਾਈਜੇਸ਼ਨ ਜੇਕਰ ਤੁਹਾਡਾ ਜਨਮ ਸੰਯੁਕਤ ਰਾਜ ਤੋਂ ਬਾਹਰ ਹੋਇਆ ਹੈ ਤਾਂ ਅਮਰੀਕਾ ਨਾਗਰਿਕ ਬਣਨ ਦੀ ਪ੍ਰਕਿਰਿਆ ਹੈ। ਯੋਗ ਗ੍ਰੀਨ ਕਾਰਡ ਧਾਰਕ ਫਾਰਮ N-400 ਵਰਤ ਕੇ ਅਰਜ਼ੀ ਦੇ ਸਕਦੇ ਨੇ। 2025 ਨੈਚੁਰਲਾਈਜੇਸ਼ਨ ਸਿਵਿਕਸ ਟੈਸਟ ਮੁੱਖ ਤੌਰ ਉੱਤੇ ਕੀਤਾ ਜਾਂਦਾ ਹੈ। USCIS ਅਧਿਕਾਰੀ 128 ਸਵਾਲਾਂ ਵਿੱਚੋਂ 20 ਪ੍ਰਸ਼ਨ ਪੁੱਛੇਗਾ। ਪਾਸ ਹੋਣ ਦੇ ਲਈ ਘੱਟੋ-ਘੱਟ 12 ਸਹੀ ਉੱਤਰ ਦੇਣਾ ਜ਼ਰੂਰੀ ਨੇ। ਜੇ 9 ਜਾਂ ਉਸ ਤੋਂ ਵੱਧ ਸਵਾਲ ਗਲਤ ਜਵਾਬ ਹੋ ਜਾਣ ਤਾਂ ਟੈਸਟ ਫੇਲ ਮੰਨਿਆ ਜਾਵੇਗਾ। 65 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਅਤੇ 20 ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ America ਵਿੱਚ ਕਾਨੂੰਨੀ ਸਥਾਈ ਨਿਵਾਸੀ ਹੋਣ ਵਾਲੇ ਵਿਅਕਤੀਆਂ ਦੇ ਲਈ USCIS ਵਿਸ਼ੇਸ਼ 10 ਪ੍ਰਸ਼ਨਾਂ ਵਾਲਾ ਟੈਸਟ ਲਾਗੂ ਕਰੇਗਾ। ਇਹ ਵਿਅਕਤੀ ਆਪਣੀ ਪਸੰਦ ਦੀ ਭਾਸ਼ਾ ਦੇ ਵਿੱਚ ਟੈਸਟ ਦੇ ਸਕਦੇ ਨੇ। ਨੈਚੁਰਲਾਈਜੇਸ਼ਨ ਇੰਟਰਵਿਊ ਦੇ ਦੌਰਾਨ ਸਿਵਿਕਸ ਟੈਸਟ ਵਿੱਚ ਤੁਹਾਨੂੰ ਆਪਣੇ ਇੰਟਰਵਿਊ ਅਧਿਕਾਰੀ ਦੇ ਨਾਮ ਨਾਲ ਸਵਾਲ ਦਾ ਜਵਾਬ ਦੇਣਾ ਪਵੇਗਾ। ਇਹ ਨਵਾਂ ਟੈਸਟ ਯਕੀਨੀ ਬਣਾਉਂਦਾ ਹੈ ਕਿ ਸਿਰਫ ਉਹੀ ਵਿਅਕਤੀ ਨਾਗਰਿਕਤਾ ਪ੍ਰਾਪਤ ਕਰੇ ਜੋ ਅਮਰੀਕੀ ਸਰਕਾਰ ਅਤੇ ਨਾਗਰਿਕਤਾ ਸ਼ਾਸਤਰ ਦੀ ਸਮਝ ਰੱਖਦਾ ਹੋਵੇ। ਇਸ ਤਬਦੀਲੀ ਦੇ ਨਾਲ ਨੈਚੁਰਲਾਈਜੇਸ਼ਨ ਪ੍ਰਕਿਰਿਆ ਹੋਰ ਸੁਚੱਜੀ ਅਤੇ ਸੁਰੱਖਿਅਤ ਬਣਾਈ ਜਾ ਰਹੀ ਹੈ। ਪ੍ਰਵਾਸੀਆਂ ਨੂੰ ਸਲਾਹ ਹੈ ਕਿ ਟੈਸਟ ਦੀ ਪੂਰੀ ਤਿਆਰੀ ਕਰਕੇ ਆਪਣੀ ਸਫਲਤਾ ਦੀ ਸੰਭਾਵਨਾ ਵਧਾਉਣ। ਸੰਯੁਕਤ ਰਾਜ America ਨੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਦੇ ਵਿੱਚ ਇੱਕ ਅਹੰਕਾਰਪੂਰਨ ਤਬਦੀਲੀ ਕੀਤੀ ਹੈ। ਹੁਣ ਜਿਨ੍ਹਾਂ ਵਿਅਕਤੀਆਂ ਨੇ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇਣੀ ਹੈ, ਉਹਨਾਂ ਨੂੰ 2025 update civics test for naturalization ਦੇਣਾ ਲਾਜ਼ਮੀ ਹੋਵੇਗਾ। USCIS ਦੇ ਅਨੁਸਾਰ 20 ਅਕਤੂਬਰ 2025 ਤੋਂ ਬਾਅਦ ਫਾਰਮ N-400 ਜਮ੍ਹਾਂ ਕਰਨ ਵਾਲੇ ਵਿਅਕਤੀਆਂ ਦੇ ਲਈ ਇਹ ਨਵਾਂ ਟੈਸਟ ਲਾਗੂ ਹੋ ਗਿਆ ਹੈ। ਜੋ ਵਿਅਕਤੀ ਇਸ ਤਰੀਕ ਤੋਂ ਪਹਿਲਾਂ ਅਰਜ਼ੀ ਦੇ ਚੁੱਕੇ ਨੇ, ਉਹ ਹਜੇ ਵੀ 2008 ਦੇ ਸਿਵਿਕਸ ਟੈਸਟ ਦੇ ਅਧੀਨ ਆਉਂਦੇ ਨੇ। ਇਹ ਨਵੀਆਂ ਲੋੜਾਂ ਦਾ ਉਦੇਸ਼ ਨਾਗਰਿਕਤਾ ਦੀ ਯੋਗਤਾ ਦੇ ਮਿਆਰ ਨੂੰ ਵਧਾਉਣਾ ਅਤੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਵਿੱਚ ਧੋਖਾਧੜੀ ਤੋਂ ਬਚਾਉਣਾ ਹੈ। ਸਿਵਿਕਸ ਟੈਸਟ ਦੀ ਤਿਆਰੀ ਕਰ ਰਹੇ ਪ੍ਰਵਾਸੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ 2025 ਦੇ ਨਾਗਰਿਕ ਸ਼ਾਸਤਰ ਟੈਸਟ ਪ੍ਰਸ਼ਨ ਸੂਚੀ ਦੀ ਪੂਰੀ ਸਮੀਖਿਆ ਕਰ ਲੈਣ। ਨੈਚੁਰਲਾਈਜੇਸ਼ਨ ਜੇਕਰ ਤੁਹਾਡਾ ਜਨਮ ਸੰਯੁਕਤ ਰਾਜ ਤੋਂ ਬਾਹਰ ਹੋਇਆ ਹੈ ਤਾਂ America ਨਾਗਰਿਕ ਬਣਨ ਦੀ ਪ੍ਰਕਿਰਿਆ ਹੈ। ਯੋਗ ਗ੍ਰੀਨ ਕਾਰਡ ਧਾਰਕ ਫਾਰਮ N-400 ਵਰਤ ਕੇ ਅਰਜ਼ੀ ਦੇ ਸਕਦੇ ਨੇ। 2025 ਨੈਚੁਰਲਾਈਜੇਸ਼ਨ ਸਿਵਿਕਸ ਟੈਸਟ ਮੁੱਖ ਤੌਰ ਉੱਤੇ ਕੀਤਾ ਜਾਂਦਾ ਹੈ। USCIS ਅਧਿਕਾਰੀ 128 ਸਵਾਲਾਂ ਵਿੱਚੋਂ 20 ਪ੍ਰਸ਼ਨ ਪੁੱਛੇਗਾ। ਪਾਸ ਹੋਣ ਦੇ ਲਈ ਘੱਟੋ-ਘੱਟ 12 ਸਹੀ ਉੱਤਰ ਦੇਣਾ ਜ਼ਰੂਰੀ ਨੇ। ਜੇ 9 ਜਾਂ ਉਸ ਤੋਂ ਵੱਧ ਸਵਾਲ ਗਲਤ ਜਵਾਬ ਹੋ ਜਾਣ ਤਾਂ ਟੈਸਟ ਫੇਲ ਮੰਨਿਆ ਜਾਵੇਗਾ। 65 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਅਤੇ 20 ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ America ਵਿੱਚ ਕਾਨੂੰਨੀ ਸਥਾਈ ਨਿਵਾਸੀ ਹੋਣ ਵਾਲੇ ਵਿਅਕਤੀਆਂ ਦੇ ਲਈ USCIS ਵਿਸ਼ੇਸ਼ 10 ਪ੍ਰਸ਼ਨਾਂ ਵਾਲਾ ਟੈਸਟ ਲਾਗੂ ਕਰੇਗਾ।
ਇਹ ਵਿਅਕਤੀ ਆਪਣੀ ਪਸੰਦ ਦੀ ਭਾਸ਼ਾ ਦੇ ਵਿੱਚ ਟੈਸਟ ਦੇ ਸਕਦੇ ਨੇ। ਨੈਚੁਰਲਾਈਜੇਸ਼ਨ ਇੰਟਰਵਿਊ ਦੇ ਦੌਰਾਨ ਸਿਵਿਕਸ ਟੈਸਟ ਵਿੱਚ ਤੁਹਾਨੂੰ ਆਪਣੇ ਇੰਟਰਵਿਊ ਅਧਿਕਾਰੀ ਦੇ ਨਾਮ ਨਾਲ ਸਵਾਲ ਦਾ ਜਵਾਬ ਦੇਣਾ ਪਵੇਗਾ। ਇਹ ਨਵਾਂ ਟੈਸਟ ਯਕੀਨੀ ਬਣਾਉਂਦਾ ਹੈ ਕਿ ਸਿਰਫ ਉਹੀ ਵਿਅਕਤੀ ਨਾਗਰਿਕਤਾ ਪ੍ਰਾਪਤ ਕਰੇ ਜੋ ਅਮਰੀਕੀ ਸਰਕਾਰ ਅਤੇ ਨਾਗਰਿਕਤਾ ਸ਼ਾਸਤਰ ਦੀ ਸਮਝ ਰੱਖਦਾ ਹੋਵੇ। ਇਸ ਤਬਦੀਲੀ ਦੇ ਨਾਲ ਨੈਚੁਰਲਾਈਜੇਸ਼ਨ ਪ੍ਰਕਿਰਿਆ ਹੋਰ ਸੁਚੱਜੀ ਅਤੇ ਸੁਰੱਖਿਅਤ ਬਣਾਈ ਜਾ ਰਹੀ ਹੈ। ਪ੍ਰਵਾਸੀਆਂ ਨੂੰ ਸਲਾਹ ਹੈ ਕਿ ਟੈਸਟ ਦੀ ਪੂਰੀ ਤਿਆਰੀ ਕਰਕੇ ਆਪਣੀ ਸਫਲਤਾ ਦੀ ਸੰਭਾਵਨਾ ਵਧਾਉਣ। ਸੰਯੁਕਤ ਰਾਜ America ਨੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਦੇ ਵਿੱਚ ਇੱਕ ਅਹੰਕਾਰਪੂਰਨ ਤਬਦੀਲੀ ਕੀਤੀ ਹੈ। ਹੁਣ ਜਿਨ੍ਹਾਂ ਵਿਅਕਤੀਆਂ ਨੇ ਅਮਰੀਕੀ ਨਾਗਰਿਕਤਾ ਦੇ ਲਈ ਅਰਜ਼ੀ ਦੇਣੀ ਹੈ, ਉਹਨਾਂ ਨੂੰ 2025 ਅਪਡੇਟ ਸਿਵਿਕਸ ਟੈਸਟ ਫਾਰ ਨੈਚੁਰਲਾਈਜੇਸ਼ਨ ਦੇਣਾ ਲਾਜ਼ਮੀ ਹੋਵੇਗਾ। USCIS ਦੇ ਅਨੁਸਾਰ 20 ਅਕਤੂਬਰ 2025 ਤੋਂ ਬਾਅਦ ਫਾਰਮ N-400 ਜਮ੍ਹਾਂ ਕਰਨ ਵਾਲੇ ਵਿਅਕਤੀਆਂ ਦੇ ਲਈ ਇਹ ਨਵਾਂ ਟੈਸਟ ਲਾਗੂ ਹੋ ਗਿਆ ਹੈ। ਜੋ ਵਿਅਕਤੀ ਇਸ ਤਰੀਕ ਤੋਂ ਪਹਿਲਾਂ ਅਰਜ਼ੀ ਦੇ ਚੁੱਕੇ ਨੇ, ਉਹ ਹਜੇ ਵੀ 2008 ਦੇ ਸਿਵਿਕਸ ਟੈਸਟ ਦੇ ਅਧੀਨ ਆਉਂਦੇ ਨੇ। ਇਹ ਨਵੀਆਂ ਲੋੜਾਂ ਦਾ ਉਦੇਸ਼ ਨਾਗਰਿਕਤਾ ਦੀ ਯੋਗਤਾ ਦੇ ਮਿਆਰ ਨੂੰ ਵਧਾਉਣਾ ਅਤੇ ਨੈਚੁਰਲਾਈਜੇਸ਼ਨ ਪ੍ਰਕਿਰਿਆ ਵਿੱਚ ਧੋਖਾਧੜੀ ਤੋਂ ਬਚਾਉਣਾ ਹੈ। ਸਿਵਿਕਸ ਟੈਸਟ ਦੀ ਤਿਆਰੀ ਕਰ ਰਹੇ ਪ੍ਰਵਾਸੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ 2025 ਦੇ ਨਾਗਰਿਕ ਸ਼ਾਸਤਰ ਟੈਸਟ ਪ੍ਰਸ਼ਨ ਸੂਚੀ ਦੀ ਪੂਰੀ ਸਮੀਖਿਆ ਕਰ ਲੈਣ। ਨੈਚੁਰਲਾਈਜੇਸ਼ਨ ਜੇਕਰ ਤੁਹਾਡਾ ਜਨਮ ਸੰਯੁਕਤ ਰਾਜ ਤੋਂ ਬਾਹਰ ਹੋਇਆ ਹੈ ਤਾਂ America ਨਾਗਰਿਕ ਬਣਨ ਦੀ ਪ੍ਰਕਿਰਿਆ ਹੈ। ਯੋਗ ਗ੍ਰੀਨ ਕਾਰਡ ਧਾਰਕ ਫਾਰਮ N-400 ਵਰਤ ਕੇ ਅਰਜ਼ੀ ਦੇ ਸਕਦੇ ਨੇ। 2025 ਨੈਚੁਰਲਾਈਜੇਸ਼ਨ ਸਿਵਿਕਸ ਟੈਸਟ ਮੁੱਖ ਤੌਰ ਉੱਤੇ ਕੀਤਾ ਜਾਂਦਾ ਹੈ। USCIS ਅਧਿਕਾਰੀ 128 ਸਵਾਲਾਂ ਵਿੱਚੋਂ 20 ਪ੍ਰਸ਼ਨ ਪੁੱਛੇਗਾ। ਪਾਸ ਹੋਣ ਦੇ ਲਈ ਘੱਟੋ-ਘੱਟ 12 ਸਹੀ ਉੱਤਰ ਦੇਣਾ ਜ਼ਰੂਰੀ ਨੇ। ਜੇ 9 ਜਾਂ ਉਸ ਤੋਂ ਵੱਧ ਸਵਾਲ ਗਲਤ ਜਵਾਬ ਹੋ ਜਾਣ ਤਾਂ ਟੈਸਟ ਫੇਲ ਮੰਨਿਆ ਜਾਵੇਗਾ। 65 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਅਤੇ 20 ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ America ਵਿੱਚ ਕਾਨੂੰਨੀ ਸਥਾਈ ਨਿਵਾਸੀ ਹੋਣ ਵਾਲੇ ਵਿਅਕਤੀਆਂ ਦੇ ਲਈ USCIS ਵਿਸ਼ੇਸ਼।